ਹੁਣ ਸਾਡੇ ਨਾਲ ਜ਼ਿਲ੍ਹਾ ਅੰਮ੍ਰਿਤਸਰ ਤੋਂ ਜੁੜੇ ਆ ਮੈਡਮ ਮਨਪ੍ਰੀਤ ਕੌਰ, ਬਹੁਤ ਮਿਹਨਤੀ ਅਧਿਆਪਕ ਆ। ਆਪਾਂ ਇਹਨਾਂ ਨਾਲ ਗੱਲ ਕਰਾਂਗੇ। ਸਤਿ ਸ਼੍ਰੀ ਅਕਾਲ ਮੈਡਮ ਜੀ।
ਸਤਿ ਸ਼੍ਰੀ ਅਕਾਲ ਸਰ।
ਕਿਹੜਾ ਸਕੂਲ ਹੈ ਮੈਡਮ ਤੁਹਾਡਾ?
ਸਰ, ਸਰਕਾਰੀ elementary school model town, block Verka, Amritsar.
ਠੀਕ ਹੈ ਮੈਡਮ, ਤੇ ਨਵੋਦਿਆ ਦੇ ਵਿੱਚ ਤੁਹਾਡੇ ਬੱਚਾ ਸਿਲੈਕਟ ਹੋਇਆ ਇਸ ਵਾਰੀ?
ਹਾਂਜੀ ਸਰ, ਮੇਰੇ ਦੋ ਬੱਚੇ ਸਿਲੈਕਟ ਹੋਏ ਆ।
Very good. ਤੇ ਮੈਡਮ, ਇਹ ਤੁਹਾਨੂੰ ਆਨਲਾਈਨ ਤਿਆਰੀ ਦਾ ਕੋਈ ਬੈਨੀਫਿਟ ਮਿਲਿਆ ਜੀ?
ਸਰ, ਬਹੁਤ ਜ਼ਿਆਦਾ ਬੈਨੀਫਿਟ ਹੋਇਆ ਔਰ ਅਸਲ ਵਿੱਚ ਸੱਚੀ ਗੱਲ ਤਾਂ ਇਹੀ ਹੈ ਕਿ ਜਦੋਂ ਦੀ ਮੈਂ ਤੁਹਾਡੇ ਨਾਲ ਜੁੜੀ ਹਾਂ, ਬਹੁਤ ਥੋੜ੍ਹੇ ਸਮੇਂ 'ਚ ਬੱਚਿਆਂ ਨੇ ਬਹੁਤ ਕੁਝ ਬਹੁਤ ਜ਼ਿਆਦਾ ਸਿੱਖਿਆ ਹੈ ਔਰ ਮੈਂ ਸਾਰਿਆਂ ਨੂੰ ਰਿਕਮੈਂਡ ਕਰਾਂਗੀ ਕਿ ਸਾਰੇ ਹੀ ਇਸ ਗਰੁੱਪ ਨੂੰ ਜੁਆਇਨ ਕਰਨ ਔਰ ਵਾਕਈ ਹੀ ਫਾਇਦਾ ਮਿਲੇਗਾ। ਭਾਈ ਜੈਤਾ ਜੀ ਦਾ ਫਾਊਂਡੇਸ਼ਨ ਦਾ ਮੈਂ ਬਹੁਤ ਬਹੁਤ ਦਿਲੋਂ ਧੰਨਵਾਦੀ ਹਾਂ ਕਿ ਬੱਚਿਆਂ ਦੀ ਸਿਲੈਕਸ਼ਨ ਹੋਈ ਔਰ ਲੋੜਵੰਦ ਬੱਚਿਆਂ ਨੂੰ ਉਹਨਾਂ ਦਾ ਮੁਕਾਮ ਮਿਲਿਆ ਔਰ ਬੱਚਿਆਂ ਨੇ ਮੁਕਾਮ ਆਪਣਾ ਹਾਸਿਲ ਕੀਤਾ। Thank you sir.
ਇੱਕ ਵਾਰੀ ਫੇਰ ਮੈਡਮ ਤੁਹਾਨੂੰ ਬਹੁਤ-ਬਹੁਤ ਮੁਬਾਰਕਾਂ, ਤੁਸੀਂ ਇੰਨੇ ਮਿਹਨਤ ਕਰਦੇ ਆ ਬੱਚਿਆਂ ਤੇ, ਤੇ ਅਸੀਂ ਆਸ ਕਰਦੇ ਹਾਂ ਭਵਿੱਖ ਦੇ ਵਿੱਚ ਵੀ ਤੁਸੀਂ ਸਾਡੇ ਨਾਲ ਇਹ ਦੁਆਵਾਂ ਦੇ ਬਿਜ਼ਨਸ ਦੇ ਨਾਲ ਜੁੜੇ ਰਹੋਗੇ। ਤੇ ਇੱਕ ਵਾਰੀ ਫੇਰ ਬਹੁਤ ਧੰਨਵਾਦ ਮੈਡਮ ਤੁਹਾਡਾ।
Thank you sir, ਤੁਹਾਡਾ ਵੀ ਬਹੁਤ ਜ਼ਿਆਦਾ thank you. ਔਰ ਸਰ, ਮੈਂ ਸਾਰਿਆਂ ਨੂੰ ਇੱਕ ਜ਼ਰੂਰ ਚੀਜ਼ ਇੱਕ ਕਹਿਣਾ ਚਾਹੁੰਦੀ ਸੀ ਬੜੀ ਦੇਰ ਦੀ ਕਿ ਮੈਂ ਗੁਰਪ੍ਰੀਤ ਸਰ ਨਾਲ ਜਦੋਂ ਦੀ ਅੱਖਰਕਾਰੀ ਦੀ ਮੁਹਿੰਮ ਸ਼ੁਰੂ ਹੋਈ ਹੈ, ਅਸੀਂ ਉਦੋਂ ਦੇ ਜੁੜੇ ਹਾਂ। ਔਰ ਮੈਂ ਚਾਹੁੰਦੀ ਹਾਂ ਕਿ ਸਰਕਾਰ ਨੂੰ ਮੇਰੀ ਜਿਹੜੀ ਇਲਤਜਾ ਹੈ ਕਿ ਸਰ ਨੂੰ ਅੱਖਰਕਾਰੀ ਦਾ ਬਾਬਾ ਬੋਹੜ ਦਾ ਜਿਹੜਾ ਟਾਈਟਲ ਆ ਜ਼ਰੂਰ ਦਿੱਤਾ ਜਾਵੇ। ਸਰ ਪਲੀਜ਼, ਇਹ ਮੇਰੀ ਗੱਲ ਜਿਹੜੀ ਹੈ ਨਾ ਜ਼ਰੂਰ ਪਹੁੰਚਾਇਓ, ਭਾਵੇਂ ਤੁਹਾਡੇ ਥਰੂ ਹੀ ਪਹੁੰਚਾ ਰਹੀ ਹਾਂ, ਪਰ ਜ਼ਰੂਰ ਪਹੁੰਚਾਇਓ। ਔਰ ਸਾਰੀ ਜੋ ਅੱਖਰਕਾਰੀ ਇਸ ਟਾਈਮ ਚੱਲ ਰਹੀ ਹੈ, ਉਹ ਤੁਹਾਡੇ ਸਿਰ ਤੇ ਹੀ ਚੱਲ ਰਹੀ ਹੈ। ਔਰ ਬਹੁਤ ਬਹੁਤ ਧੰਨਵਾਦੀ ਸਰ ਤੁਹਾਡੇ ਅਸੀਂ। Thank you sir.
ਸ਼ੁਭ ਕਾਮਨਾਵਾਂ ਲਈ ਬਹੁਤ ਧੰਨਵਾਦ madam.
Thank you, thank you ਜੀ ਸਰ, ਤੁਹਾਡਾ ਵੀ ਬਹੁਤ ਬਹੁਤ ਧੰਨਵਾਦ।
ਸਤਿ ਸ਼੍ਰੀ ਅਕਾਲ ਜੀ।
ਸਤਿ ਸ਼੍ਰੀ ਅਕਾਲ ਸਰ।